ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖ ਦੇ। ਤੇ ਪਿਛਲੇ ਬਲੌਗ 'ਚ ਜਿਵੇਂ ਤੁਸੀਂ ਦਰਸ਼ਨ ਕਰੇ ਨੇ ਗੁਰਦੁਆਰਾ ਸ਼੍ਰੀ Fatehgarh Sahib ਦੇ, ਤੇ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਜਿਹੜੀ ਹੋਈ ਸੀ, ਕਿਵੇਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਤੇ ਕਿਵੇਂ ਟੋਡਰਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ। ਤੇ ਅੱਜ ਆਪਾਂ ਪਹੁੰਚੇ ਹਾਂ ਆਲੋ ਅਰਖ ਗੁਰਦੁਆਰਾ ਮੰਜੀ ਸਾਹਿਬ। ਇੱਥੋਂ ਥੋੜ੍ਹੀ ਦੂਰ ਨੇ, ਤਕਰੀਬਨ 5 ਕਿਲੋਮੀਟਰ ਦੀ ਦੂਰੀ ਤੇ ਆਪਾਂ ਖੜ੍ਹੇ ਹਾਂ। ਤੇ ਉੱਥੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਸੁਸ਼ੋਭਿਤ ਨੇ। Diwan todar malh ji ਸੰਸਕਾਰ ਕਰਨ ਤੋਂ ਬਾਅਦ ਵਿੱਚ ਅਸਥੀਆਂ ਇੱਥੇ ਲੈ ਕੇ ਆਏ ਸੀਗੇ। ਤੇ ਇਸ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਜਿਹੜਾ Diwan todar malh ji ਦਾ ਪਿੰਡ ਸੀ, ਉਹ ਇਹਦੇ ਨੇੜੇ ਹੀ ਹੈ। ਤੇ ਉਹ ਸਾਰਾ ਇਤਿਹਾਸ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਤੇ ਚੱਲਣ ਲੱਗੇ ਹਾਂ, ਪਹੁੰਚਦੇ ਆਪਾਂ ਗੁਰਦੁਆਰਾ ਸਾਹਿਬ। ਬਲੌਗ 'ਚ ਤੁਸੀਂ ਐਂਡ ਤੱਕ ਬਣੇ ਰਹੋ। ਆਪਾਂ ਰਸਤੇ 'ਚ ਰੁਕੇ ਹਾਂ, ਜਾ ਰਹੇ ਸੀ ਗੁਰਦੁਆਰਾ ਮੰਜੀ ਸਾਹਿਬ ਨੂੰ। ਇੱਥੇ ਲੰਗਰ ਲੱਗਿਆ ਹੋਇਆ ਰਸਤੇ ਵਿੱਚ ਰੋਡ ਦੇ ਉੱਪਰ, ਚਾਹ ਛਕਣ ਦੇ ਲਈ ਆਪਾਂ ਰੁਕੇ ਹਾਂ। ਤੇ ਰਸਤੇ 'ਚ ਬਹੁਤ ਸਾਰੀਆਂ ਸੰਗਤਾਂ ਮਿਲੀਆਂ ਨੇ, ਟਰੈਕਟਰ ਟਰਾਲੀ ਵਾਲੀਆਂ Fatehgarh Sahib ਜਾ ਰਹੀਆਂ ਨੇ, ਜਿਵੇਂ ਉਹ ਬਾਈ ਹੋਣੀ ਨੇ, ਇਹ ਵੀ ਬਾਈ Fatehgarh Sahib ਨੂੰ ਜਾ ਰਹੇ ਨੇ। ਆਪਾਂ ਪਹੁੰਚ ਗਏ ਜੀ ਪਿੰਡ ਆਲੋ ਅਰਖ। ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਹੀ ਦੂਰੀ ਤੇ ਆਪਾਂ ਖੜ੍ਹੇ ਹਾਂ। ਤੇ ਆਹ ਬੋਰਡ ਆ ਗਿਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਆਲੋ ਅਰਖ। ਤੇ ਆਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ। ਤੇ ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਏ ਹੋਏ ਨੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਵੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨਾਲ ਵੀ ਇਹਦਾ ਇਤਿਹਾਸ ਸੰਬੰਧਿਤ ਹੈ। ਚੱਲਦੇ ਹਾਂ ਆਪਾਂ, ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ। ਤੇ ਇੱਥੇ ਰੋਡ ਚੱਲਦਾ ਭਵਾਨੀਗੜ੍ਹ ਤੋਂ ਨਾਭੇ ਵਾਲਾ, ਤੇ ਇੱਧਰ ਨਾਭਾ ਹੈ ਤੇ ਇਸ ਸਾਈਡ ਤੇ ਭਵਾਨੀਗੜ੍ਹ ਹੈ। ਤੇ ਉਹ ਰੋਡ ਦੇ ਉੱਪਰ ਇਹ ਪਿੰਡ ਆ ਤੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਚੱਲਦੇ ਹਾਂ ਹੁਣ ਆਪਾਂ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਮੰਜੀ ਸਾਹਿਬ, ਪਿੰਡ ਆਲੋ ਅਰਖ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਅੱਗੇ। ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਪਿੰਡ ਆਲੋ ਅਰਖ, ਸੰਗਰੂਰ। ਸੰਗਰੂਰ ਜ਼ਿਲ੍ਹੇ ਵਿੱਚ ਇਹ ਗੁਰਦੁਆਰਾ ਸਾਹਿਬ ਪੈਂਦੇ ਨੇ। ਆਹ ਸਾਹਮਣੇ ਗੁਰਦੁਆਰਾ ਸਾਹਿਬ ਨੇ। ਇੱਧਰ ਆ ਗਿਆ ਇਤਿਹਾਸ ਦਾ ਬੋਰਡ। ਪਹਿਲਾਂ ਸਾਰਾ ਇਤਿਹਾਸ ਆਪਾਂ ਦੇਖਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਤੇ ਫਿਰ ਅੰਦਰ ਜਾ ਕੇ ਦਰਸ਼ਨ ਕਰਾਂਗੇ। ਇੱਥੇ ਲਿਖ ਕੇ ਦੱਸਿਆ ਗਿਆ ਕਿ ਇਹ ਅਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਅਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਹੈ। ਉਸ ਸਮੇਂ ਗੁਰੂ ਸਾਹਿਬ ਜੀ ਨਾਲ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਸਮੇਤ 300 ਸਿੱਖ ਸੰਗਤਾਂ ਦਾ ਜਥਾ ਸੀ। ਗੁਰੂ ਸਾਹਿਬ ਜੀ ਜਿਸ ਨਿੰਮ ਥੱਲੇ ਬੈਠੇ ਸਨ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸਨ। ਗੁਰਦੁਆਰਾ ਸਾਹਿਬ ਵਾਲੀ ਜ਼ਮੀਨ ਟੋਡਰਮੱਲ ਜੀ ਦੀ ਸੀ। ਜਦੋਂ ਟੋਡਰਮੱਲ ਜੀ ਨੂੰ ਗੁਰੂ ਸਾਹਿਬ ਦਾ ਇੱਥੇ ਆਉਣ ਦਾ ਪਤਾ ਲੱਗਿਆ ਤਾਂ ਉਹ ਪਰਿਵਾਰ ਤੇ ਸੰਗਤਾਂ ਸਮੇਤ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਹੋਇਆ। ਗੁਰੂ ਸਾਹਿਬ ਕੋਲੋਂ ਸੇਵਾ ਦੀ ਮੰਗ ਕੀਤੀ। ਗੁਰੂ ਸਾਹਿਬ ਨੇ ਉਸ ਦੀ ਸੇਵਾ ਭਾਵਨਾ ਦੇਖ ਖੁਸ਼ ਹੋ ਕੇ ਅਨੇਕਾਂ ਵਰ ਦਿੱਤੇ ਅਤੇ ਭਵਿੱਖ ਵਿੱਚ ਵੱਡੀ ਸੇਵਾ ਲੈਣ ਲਈ ਭਵਿੱਖਤ ਵਚਨ ਕੀਤੇ। ਤੇ ਗੁਰੂ ਸਾਹਿਬ ਨੇ Diwan todar malh ji ਨੂੰ ਕਿਹਾ ਸੀ ਕਿ Diwan todar malh ji ਤੋਂ ਭਵਿੱਖ ਵਿੱਚ ਕੋਈ ਸੇਵਾ ਲੈਣਗੇ। ਤੇ ਜਦੋਂ Diwan todar malh ji ਨੇ ਕਿਹਾ ਸੀ ਕਿ ਕੋਈ ਸੇਵਾ ਦਾ ਮੌਕਾ ਦਿਓ, ਤਾਂ ਗੁਰੂ ਸਾਹਿਬ ਨੇ Diwan todar malh ji ਨੂੰ ਕਿਹਾ ਕਿ ਅਸੀਂ ਭਵਿੱਖ ਵਿੱਚ ਤੇਤੋਂ ਕੋਈ ਸੇਵਾ ਲਵਾਂਗੇ। ਤੇ ਇਸ ਤੋਂ ਅਗਲਾ ਜਿਹੜਾ ਇਤਿਹਾਸ ਆ ਹੁਣ ਉਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨਾਲ ਸੰਬੰਧਿਤ ਹੈ। ਜਿਵੇਂ ਆਪਾਂ ਨੂੰ ਪਤਾ ਹੈ ਕਿ Diwan todar malh ji ਨੇ ਸਰਹੰਦ ਵਿਖੇ ਮੋਹਰਾਂ ਵਿਛਾ ਕੇ, ਸੋਨੇ ਦੀਆਂ ਮੋਹਰਾਂ, ਜਗ੍ਹਾ ਖਰੀਦੀ ਸੀਗੀ ਸੰਸਕਾਰ ਵਾਸਤੇ, ਤੇ ਉਹ ਸਾਰਾ ਇਤਿਹਾਸ ਇਸ ਤੋਂ ਨੀਚੇ ਲਿਖਿਆ ਹੋਇਆ। ਜਿਸ ਸਮੇਂ ਟੋਡਰਮੱਲ ਸਰਹੰਦ ਵਿਖੇ ਕਿੱਤੇ ਵਜੋਂ ਵਪਾਰ ਦਾ ਕੰਮ ਕਰਦਾ ਸੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹਨਾਂ ਨੂੰ ਸਰਕਾਰੀ ਦਰਬਾਰੇ ਨੌਕਰੀ ਮਿਲ ਗਈ, ਜੋ ਬਾਅਦ ਵਿੱਚ ਦੀਵਾਨ ਦੇ ਅਹੁਦੇ 'ਤੇ ਪਹੁੰਚੇ ਅਤੇ ਬਹੁਤ ਅਮੀਰ ਆਦਮੀ ਬਣ ਗਏ। ਜਦੋਂ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚਿਣਿਆ ਗਿਆ, ਉਹਨਾਂ ਦੀ ਸ਼ਹੀਦੀ ਹੋ ਗਈ, ਤਾਂ Diwan todar malh ji ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਉਹ ਥਾਂ ਖਰੀਦੀ ਸੀ, ਉਹ ਸਥਾਨ ਖਰੀਦਿਆ ਸੀ ਜਿੱਥੇ ਅੱਜ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਬਣੇ ਹੋਏ ਨੇ। ਆਪਾਂ ਪਿਛਲੇ ਬਲੌਗ 'ਚ ਤੁਹਾਨੂੰ ਦਰਸ਼ਨ ਕਰਵਾਏ ਨੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ। ਤੇ 3 ਦਿਨਾਂ ਬਾਅਦ Diwan todar malh ji ਨੇ ਫੁੱਲ ਅਸਤ ਚੁਗ ਕਰਕੇ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਦੇ ਹੱਥ ਗੁਰਦੁਆਰਾ ਮੰਜੀ ਸਾਹਿਬ ਵਾਲੀ ਜਗ੍ਹਾ, ਯਾਨੀ ਕਿ ਇਸ ਸਥਾਨ 'ਤੇ ਜਿੱਥੇ ਆਪਾਂ ਹੁਣ ਦਰਸ਼ਨ ਕਰ ਰਹੇ ਹਾਂ, ਇਸ ਸਥਾਨ 'ਤੇ ਭੇਜ ਦਿੱਤੇ। ਇੱਥੇ ਸੇਵਾ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸ ਸਾਧੂ ਅਤੇ ਭਾਈ ਜੋਧਾ ਸਿੰਘ ਜੀ ਨੇ ਇੱਥੇ ਟੋਆ ਪੁੱਟ ਕੇ ਫੁੱਲ ਅਸਤਾਂ ਨੂੰ ਦੱਬ ਕੇ ਉੱਪਰ ਥੜਾ ਸਾਹਿਬ ਬਣਾ ਦਿੱਤਾ। ਤੇ 1991 ਵਿੱਚ ਇਸ ਸਥਾਨ ਦੀ ਦੁਬਾਰਾ ਕਾਰ ਸੇਵਾ ਦੌਰਾਨ ਇਹ ਫੁੱਲ ਅਸਤ ਬਾਹਰ ਕੱਢ ਕੇ ਕੰਚ ਦੇ ਬਰਤਨ ਵਿੱਚ ਪਾ ਕੇ ਸੰਗਤਾਂ ਦੇ ਦਰਸ਼ਨ ਲਈ ਰੱਖੇ ਗਏ। ਸੇਵਾ ਸੰਪੂਰਨ ਹੋਣ 'ਤੇ ਅਰਦਾਸ ਕਰਕੇ ਉਸ ਵਰਤਮਾਨ ਨੂੰ ਥੜਾ ਸਾਹਿਬ ਵਾਲੀ ਜਗ੍ਹਾ ਹੇਠ ਰੱਖ ਦਿੱਤਾ, ਜਿਸ ਉੱਪਰ ਅੱਜ ਸੁੰਦਰ ਦਰਬਾਰ ਸਾਹਿਬ ਸੁਸ਼ੋਭਿਤ ਹਨ ਜੀ। ਇਹ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਚੱਲਦੇ ਹਾਂ ਆਪਾਂ, ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਦਰਬਾਰ ਸਾਹਿਬ 'ਚ ਟੇਕਦੇ ਹਾਂ ਮੱਥਾ ਜੀ। ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਉਸ ਸਥਾਨ 'ਤੇ ਜਿਸ ਸਥਾਨ 'ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀਆਂ ਅਸਥੀਆਂ ਦੱਬ ਕੇ ਥੜਾ ਸਾਹਿਬ ਬਣਾਏ ਗਏ ਨੇ। ਜਿਸ ਸਥਾਨ 'ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਸ ਸਥਾਨ 'ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਅਸਥੀਆਂ ਨੂੰ ਦੱਬ ਕੇ ਉੱਪਰ ਥੜਾ ਸਾਹਿਬ ਬਣਾਏ ਗਏ ਨੇ ਅਤੇ ਥੜਾ ਸਾਹਿਬ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ।
ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਮਾਤਾ ਗੁਜਰੀ ਜੀ ਦੇ ਪਵਿੱਤਰ ਚਰਨਾਂ ਦੇ। ਤੇ ਇੱਥੇ ਦਰਬਾਰ ਸਾਹਿਬ ਵਿੱਚ ਇਹ ਪੱਥਰ ਲਾਇਆ ਗਿਆ ਜਿਸ ਤੇ ਮਾਤਾ ਗੁਜਰੀ ਜੀ ਦੇ ਚਰਨਾਂ ਦੇ ਨਿਸ਼ਾਨ ਨੇ। ਨੀਚੇ ਲਿਖਿਆ ਵੀ ਗਿਆ, ਤੁਸੀਂ ਪੜ੍ਹ ਸਕਦੇ ਹੋ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਚਰਨਾਂ ਦੇ ਦਰਸ਼ਨ ਕਰੋ ਜੀ। ਹੁਣ ਦਰਸ਼ਨ ਕਰਦੇ ਹਾਂ ਜੀ ਇੱਧਰ ਨਾਲੇ ਦੂਸਰੇ ਦਰਬਾਰ ਸਾਹਿਬ ਬਣੇ ਹੋਏ ਨੇ, ਅੰਦਰ ਚੱਲਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ। ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਬਾਹਰ ਆ ਗਏ ਤੇ ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਜੀ। ਤੇ ਇੱਧਰਲੇ ਵਾਲੇ ਪਾਸੇ ਸਰੋਵਰ ਹੈ ਗੁਰਦੁਆਰਾ ਸਾਹਿਬ ਦਾ।
ਗੁਰਦੁਆਰਾ ਮੰਜੀ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਨੇ ਜੀ। ਤੇ ਇਹ ਪਿੰਡ ਦਾ ਨਾਮ ਹੈਗਾ ਪਿੰਡ ਆਲੋਅਰਖ, ਤੇ ਆਲੋਅਰਖ ਦੇ ਨੇੜੇ ਹੀ ਕਾਕੜਾ ਪਿੰਡ ਪੈਂਦਾ ਹੈ, ਜਿਹੜਾ ਕਿ Diwan todar malh ji ਦਾ ਪਿੰਡ ਸੀਗਾ। ਯਾਨੀ ਕਿ ਦੱਸਿਆ ਜਾਂਦਾ ਕਿ ਉਹ ਜੱਦੀ ਪਿੰਡ ਸੀਗਾ Diwan todar malh ji ਦਾ। ਤੇ ਪਹਿਲਾਂ ਉਹ ਇਸ ਸਥਾਨ 'ਤੇ ਰਹਿੰਦੇ ਹੁੰਦੇ ਸੀਗੇ ਪਿੰਡ ਕਾਕੜੇ ਵਿੱਚ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਏ ਨੇ। ਤੇ ਉਸ ਤੋਂ ਬਾਅਦ 'ਚੋਂ ਫਿਰ ਉਹ ਸਰਹੰਦ ਚਲੇ ਗਏ ਸੀਗੇ ਆਪਦੀ ਨੌਕਰੀ ਕਰਨ, ਆਪਣਾ ਵਪਾਰ ਕਰਨ। ਤੇ ਹੁਣ ਆਪਾਂ ਇਸ ਤੋਂ ਬਾਅਦ ਕਾਕੜੇ ਪਿੰਡ ਚੱਲਾਂਗੇ, Diwan todar malh ji ਦਾ ਪਿੰਡ ਦਿਖਾਵਾਂਗੇ। ਤੇ ਉੱਥੇ ਵੀ Diwan todar malh ji ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉਹ ਆਪਾਂ ਇਸ ਤੋਂ ਅਗਲੇ ਬਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਜੀ, ਪਿੰਡ ਕਾਕੜਾ Diwan todar malh ji ਦਾ। ਇੱਕ ਸਾਹਮਣੇ ਸਥਾਨ ਖੇਤ ਵਿੱਚ ਬਣਿਆ ਹੋਇਆ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ, ਤੇ ਆਪਾਂ ਥੋੜ੍ਹੀ ਦੂਰੀ ਤੇ ਇਸ ਤੋਂ ਖੜ੍ਹੇ ਹਾਂ ਤੇ ਇੱਥੇ ਚੱਲ ਕੇ ਵੀ ਆਪਾਂ ਦਰਸ਼ਨ ਕਰਵਾਵਾਂਗੇ। ਪਹਿਲਾਂ ਇਸ ਸਥਾਨ ਦਾ ਬੋਰਡ ਲੱਗਿਆ ਹੋਇਆ, ਇਸ 'ਤੇ ਇਤਿਹਾਸ ਆ ਜਿਹੜਾ ਲਿਖ ਕੇ ਦੱਸਿਆ ਗਿਆ। ਯਾਦਗਾਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਗੁਰੂ ਸਾਹਿਬ ਜੀ ਪਹਿਲਾਂ ਇਸ ਸਥਾਨ 'ਤੇ ਆਏ ਸਨ। ਗੁਰੂ ਜੀ ਨੂੰ ਖੇਤ ਵਾਲਿਆਂ ਨੇ ਅਣਜਾਣੇ ਵਿੱਚ ਉੱਚੇ ਨੀਵੇਂ ਸ਼ਬਦ ਬੋਲੇ। ਗੁਰੂ ਜੀ ਚੁੱਪਚਾਪ ਇੱਥੋਂ ਉੱਠ ਕੇ ਕੁਝ ਫਰਲਾਂਗ 'ਤੇ ਜਾ ਕੇ ਬਿਰਾਜੇ। ਯਾਨੀ ਕਿ ਇੱਥੋਂ ਅੱਗੇ ਨੂੰ ਚਲੇ ਗਏ ਸੀਗੇ ਗੁਰੂ ਜੀ ਜਦੋਂ ਖੇਤ ਵਾਲੇ ਨੇ ਉਹਨਾਂ ਨੂੰ ਉੱਚੇ ਨੀਵੇਂ ਸ਼ਬਦ ਬੋਲੇ। ਤੇ ਜਿੱਥੇ ਅੱਜ ਗੁਰਦੁਆਰਾ ਮੰਜੀ ਸਾਹਿਬ ਸੁਸ਼ੋਭਿਤ ਨੇ, ਫਿਰ ਗੁਰੂ ਸਾਹਿਬ ਇੱਥੋਂ ਚਲੇ ਗਏ ਸੀਗੇ। ਯਾਨੀ ਕਿ ਇਸ ਸਥਾਨ 'ਤੇ ਗੁਰੂ ਜੀ ਪਹਿਲਾਂ ਆ ਕੇ ਬੈਠੇ ਸੀਗੇ ਜਦੋਂ ਗੁਰੂ ਸਾਹਿਬ ਇਸ ਪਿੰਡ ਵਿੱਚ ਆਏ ਨੇ। ਜਿਹੜਾ ਸਥਾਨ ਤੁਸੀਂ ਸਾਹਮਣੇ ਦੇਖ ਰਹੇ ਹੋ, ਚੱਲਦੇ ਹਾਂ ਆਪਾਂ ਨੇੜੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਸਥਾਨ ਦੇ। ਤੇ ਗੁਰਦੁਆਰਾ ਮੰਜੀ ਸਾਹਿਬ ਆਹ ਵਾਲੇ ਸਾਈਡ ਨੇ, ਆ ਸਾਹਮਣੇ ਗੁਰਦੁਆਰਾ ਸਾਹਿਬ ਨੇ। ਆ ਭਵਾਨੀਗੜ੍ਹ ਤੇ ਨਾਭੇ ਤੋਂ ਜਿਹੜਾ ਰੋਡ ਆਉਂਦਾ ਉਸ 'ਤੇ ਗੁਰਦੁਆਰਾ ਸਾਹਿਬ ਨੇ, ਉਸ 'ਤੇ ਇਹ ਪਿੰਡ ਹੈ। ਤੇ ਆਹ ਰੋਡ ਪਿੰਡ 'ਚ ਨੂੰ ਉਤਰਦਾ। ਵੱਡੇ ਰੋਡ ਤੋਂ ਤਕਰੀਬਨ 1 ਕਿਲੋਮੀਟਰ ਦੀ ਦੂਰੀ 'ਤੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਮੰਜੀ ਸਾਹਿਬ। ਆਹ ਗੁਰਦੁਆਰਾ ਮੰਜੀ ਸਾਹਿਬ ਨੇ ਤੇ ਇਸ ਤੋਂ ਪਹਿਲਾਂ ਹੀ ਇਹ ਸਥਾਨ ਬਣਿਆ ਹੋਇਆ। ਇਹ ਸਥਾਨ ਆਪਾਂ ਹੁਣ ਦੇਖਦੇ ਹਾਂ, ਦਰਸ਼ਨ ਕਰਦੇ ਹਾਂ ਇਸ ਸਥਾਨ ਦੇ, ਚੱਲਦੇ ਹਾਂ ਜੀ ਆਪਾਂ। ਤੇ ਸਾਹਮਣੇ ਆ ਤੁਹਾਨੂੰ ਬੋਰਡ ਦਿਖ ਜੂਗਾ, ਐਵੇਂ ਦਾ ਬੋਰਡ ਇੱਥੇ ਲੱਗਿਆ ਹੋਇਆ। ਜਿਸ ਸਥਾਨ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈ ਉਸ ਸਥਾਨ ਜੀ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਪਹਿਲਾਂ ਇਸ ਸਥਾਨ 'ਤੇ ਆਏ ਸੀਗੇ ਤੇ ਇੱਥੋਂ ਫਿਰ ਥੋੜ੍ਹੀ ਦੂਰੀ 'ਤੇ ਚਲੇ ਗਏ ਸੀ ਜਿੱਥੇ ਗੁਰਦੁਆਰਾ ਮੰਜੀ ਸਾਹਿਬ ਬਣੇ ਹੋਏ ਨੇ। ਤੇ ਆਹ ਇੱਥੇ ਸਥਾਨ ਬਣਾਇਆ ਗਿਆ ਹੈ। ਤੇ ਇੱਕ ਬਾਹਰਲੇ ਵਾਲੇ ਪਾਸੇ ਆਹ ਸਥਾਨ ਬਣਾਇਆ ਗਿਆ। ਸਾਹਮਣੇ ਤੁਹਾਨੂੰ ਦਿਖਦੇ ਹੋਣਗੇ, ਦੇਖੋ ਗੁਰਦੁਆਰਾ ਸਾਹਿਬ, ਤੇ ਸਾਹਮਣੇ ਵਾਲੇ ਪਾਸੇ ਹੀ ਇਸ ਦੇ ਗੁਰਦੁਆਰਾ ਸਾਹਿਬ ਨੇ ਤੇ ਬਿਲਕੁਲ ਨੇੜੇ ਹੀ ਇਹ ਸਥਾਨ ਆ। ਤੇ ਇਸ ਸਥਾਨ 'ਤੇ ਪਹਿਲਾਂ ਗੁਰੂ ਸਾਹਿਬ ਆ ਕੇ ਬਿਰਾਜੇ ਸੀਗੇ, ਬੈਠੇ ਸੀ ਤੇ ਫਿਰ ਇੱਥੋਂ ਅੱਗੇ ਵਾਲੇ ਪਾਸੇ ਨੂੰ ਚਲੇ ਗਏ, ਜਿਵੇਂ ਸਾਰਾ ਆਪਾਂ ਤੁਹਾਨੂੰ ਇਤਿਹਾਸ ਦੱਸਿਆ।
ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ ਜੀ ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲੋ ਅਰਖ ਦੇ, ਤੇ ਸਾਰਾ ਤੁਸੀਂ ਬਲੌਗ ਦੇਖਿਆ ਤੇ ਇਹ ਸੀ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ, ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲੋ ਅਰਖ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਜਲਦੀ ਮਿਲਦੇ ਹਾਂ ਨੈਕਸਟ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।